ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਜੰਗਲੀ ਜੀਵਾਂ ਦਾ ਆਏ ਦਿਨ ਹੋ ਰਿਹਾ ਸ਼ਿਕਾਰ ਲਗਾਤਾਰ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਤੇ ਸ਼ਿਕਾਰੀ ਲੋਕਾਂ ਦੇ ਵੱਲੋਂ ਅਕਸਰ ਸ਼ਿਕਾਰ ਦੀ ਖਾਤਰ ਇਹਨਾਂ ਜਾਨਵਰਾਂ ਦਾ ਸ਼ਿਕਾਰ ਆਮ ਹੀ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਅੱਪਰ ਤੋਂ ਹੈ, ਜਿੱਥੇ ਹੁਣ ਇੱਕ ਵਾਰ ਫਿਰ ਤੋਂ ਇੱਕ ਸਾਂਬਰ ਮ੍ਰਿਤਕ ਪਾਇਆ ਗਿਆ। ਜਦੋਂ ਇਸ ਦੀ ਸੂਚਨਾ ਲੋਕਾਂ ਵੱਲੋਂ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਅਧਿਕਾਰੀਆਂ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਮਿਲੀ ਸੂਚਨਾ ਉਪਰੰਤ ਉਹ ਮੌਕੇ ਤੇ ਪਹੁੰਚੇ, ਜਿੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਦੇਖਿਆ ਕਿ ਇੱਕ ਸਾਂਬਰ ਮਰਿਆ ਹੋਇਆ ਪਾਇਆ ਗਿਆ ਹੈ। ਉਹਨਾਂ ਕਿਹਾ ਕਿ ਸਾਂਬਰ ਦੀ ਮੌਤ ਦੇ ਅਸਲ ਕਾਰਨਾਂ ਦਾ ਅਜੇ ਕੁਝ ਨਹੀਂ ਪਤਾ ਲੱਗ ਸਕਿਆ, ਪਰ ਇਸ ਸੰਬੰਧੀ ਇੱਕ ਡਾਕਟਰਾਂ ਦਾ ਪੈਨਲ ਤਿਆਰ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਇਸ ਦਾ ਪੋਸਟਮਾਰਟਮ ਕਰਕੇ ਰਿਪੋਰਟ ਤਿਆਰ ਕੀਤੀ ਜਾਵੇਗੀ ਤੇ ਉਸ ਦੀ ਰਿਪੋਰਟ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੱਸਿਓ।
ਸਰ, ਅਸੀਂ ਤਾਂ ਆਪਣੇ ਸਟਾਫ ਸਮੇਤ ਇੱਥੇ ਪੁੱਜੇ ਸੀਗੇ ਤੇ ਸਾਨੂੰ ਕਾਲ ਆਈ ਸੀਗੀ ਜੀ ਵੀ ਉੱਥੇ ਬ੍ਰਹਮਪੁਰ ਅੱਪਰ ਨਾ ਜੀ ਇੱਕ ਸਾਂਬਰ ਜਿਹੜਾ ਮ੍ਰਿਤਕ ਪਿਆ ਹੋਇਆ, ਤੇ ਮੈਂ ਤੇ ਸਾਡੇ ਜਸਵੀਰ ਜੀ ਇੰਚਾਰਜ ਸਾਹਿਬ, ਅਸੀਂ ਸਾਰੇ ਇੱਥੇ ਪੁੱਜੇ ਸੀ ਆ ਕੇ ਆਪਣੀ ਟੀਮ ਸਮੇਤ, ਤੇ ਜੋ ਸਾਡੇ ਹਾਈ ਅਫੀਸਰਾਂ ਦੇ ਹੁਕਮਾਂ ਅਨੁਸਾਰ ਇਹਦਾ ਪੋਸਟਮਾਰਟਮ ਕਰਵਾਇਆ ਸਰ, ਤੇ ਹੁਣ ਸਾਡੀ ਗੱਡੀ ਆ ਰਹੀ ਹੈ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਇਹਨੂੰ ਸੈਂਚੁਰੀ 'ਚ ਲੈ ਕੇ ਜਿਹੜਾ ਇਹਦਾ ਦਾਹ ਸੰਸਕਾਰ ਕੀਤਾ ਜਾਊਗਾ ਜੀ।
ਕਿੰਨੀ ਕੁ ਏਜ ਹੈ ਸਰ ਇਹਦੀ ਸਾਂਬਰ ਦੀ?
ਇਹਦੀ 3 ਕੁ ਸਾਲ ਹੈ ਸਰ।
ਇਹ ਬੱਚਾ ਹੈ ਹਲੇ ਕਿ ਅਡਲਟ ਦੇ ਵਿੱਚ ਹੈ ਜਿੱਦਾਂ ਚੱਲ?
ਹਲੇ ਪ੍ਰੀ ਮੈਚੁਰ ਹੈ ਜੀ, ਮਤਲਬ।
ਪ੍ਰੀ ਮੈਚਿਓਰ ਹੈ।
ਹਾਂਜੀ ਹਾਂਜੀ।
ਠੀਕ ਹੈ। ਜਦੋਂ ਲਗਾਤਾਰ ਹਾਦਸੇ ਵੱਧ ਰਹੇ ਆ, ਸਾਂਬਰ ਅਸੀਂ ਦੇਖਿਆ ਪਹਿਲੇ ਵੀ ਦੋ ਸਾਂਬਰ।
ਸਰ, ਸਿਆਲ ਨੂੰ ਐਕਚੁਅਲੀ ਆਪਣੇ ਫੂਡ ਦੀ ਤਲਾਸ਼ ਵਿੱਚ ਜਿੱਦਾਂ ਥੱਲੇ ਖੇਤਾਂ ਖੂਤਾਂ ਦੇ ਵਿੱਚ ਹਰਾ ਚਾਰਾ ਜਿੱਦਾਂ ਹੁੰਦਾ ਹੈ, ਉਹਦੀ ਤਲਾਸ਼ ਵਿੱਚ ਥੱਲੇ ਆ ਕੇ ਭਟਕ ਵੀ ਜਾਂਦੇ ਆ। ਹੁਣ ਇਹ ਜਾਲ ਸੀਗਾ ਸਾਰੇ, ਇਹਦੇ ਵਿੱਚ ਨਾ ਇਹ ਵੱਜ ਵੱਜ ਕੇ ਇੰਜਰਡ ਹੋ ਗਿਆ ਜੀ, ਤੇ ਉਹਦੇ ਕਰਕੇ ਫਿਰ ਕੀ ਪਤਾ ਬ੍ਰੇਨ ਇੰਜਰੀ ਜਿੱਦਾਂ ਜੋ ਵੀ ਹੈ ਉਹ ਵੀ ਹੋ ਸਕਦਾ, ਡੈਥ ਹੋ ਗਈ ਹੈ ਸਰ। ਬਾਕੀ ਤਾਂ ਪੋਸਟਮਾਰਟਮ ਹੋਇਆ ਸਰ, ਉਹਦੇ ਬਿਹਾਫ ਤੇ ਜੋ ਰਿਪੋਰਟ ਆਊਗੀ ਉਹ ਤੋਂ ਪਤਾ ਚੱਲੂਗਾ ਜੀ।
ਠੀਕ ਹੈ। ਨਹੀਂ, ਜਿੱਦਾਂ ਹੁਣ ਮੂੰਹ ਤੇ ਕਹਿੰਦੇ ਵੀ ਮੂੰਹ ਵੀ ਫਟਿਆ ਹੋਇਆ ਇਹਦਾ, ਕਿਆ ਹੱਥ ਗੋਲਾ ਤਾਂ ਨਹੀਂ ਕਿਤੇ?
ਸਰ, ਉਹ ਜਿੱਦਾਂ ਜਾਲ ਹੈ ਨਾ ਜੀ, ਜਾਲ ਹੈ ਨਾ ਜੀ, ਉਹ ਨਹੀਂ, ਉਹ ਡਾਕਟਰ ਸਾਹਿਬ ਦਾ ਕਹਿੰਦੇ ਵੀ ਮਤਲਬ ਇੰਟਰਨਲ ਜੋ ਵੀ ਇੰਜਰੀ ਨਹੀਂ ਹੈ ਕੋਈ,
ਠੀਕ ਹੈ
ਬਾਕੀ ਪੋਸਟਮਾਰਟਮ ਦੇ ਬਿਹਾਫ ਤੇ ਪਤਾ ਚੱਲੂਗਾ ਜੀ ਕੀ ਹੈ।
ਇਹ ਝਾਂਕੀ ਕੱਢਣੀ ਜੀ ਗੱਡੀ ਚ ਲਿਜਾ ਕੇ।
ਜੀ। ਕੀ ਇੱਥੇ ਹੋਇਆ ਹਾਦਸਾ?
ਸਰ, ਇਹ ਪਿੰਡ ਬ੍ਰਹਮਪੁਰ ਹੈ ਜੀ।
ਪਹਿਲੇ ਆਪਣਾ ਨਾਮ ਦੱਸ ਦਿਓ ਤੇ ਡੈਜ਼ਿਗਨੇਸ਼ਨ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਬਨਗੜ ਹੈ ਜੀ ਤੇ ਮੈਂ ਇੰਚਾਰਜ ਆਪਣਾ ਨੰਗਲ ਬੀਟ ਅਤੇ ਸੈਂਚਰੀ।
ਹਾਂਜੀ। ਠੀਕ ਹੈ ਜੀ।
ਤੇ ਸਰ, ਆਪਣਾ ਸਾਨੂੰ ਸਵੇਰੇ ਇੱਕ ਮਤਲਬ ਸੂਚਨਾ ਮਿਲੀ ਸੀ ਕਿ ਆਪਣਾ ਇਹ ਜਿਹੜਾ ਜਾਨਵਰ ਹੈ, ਇਹ ਆਪਣਾ ਬ੍ਰਹਮਪੁਰ ਅੱਪਰ ਵੀ ਮਤਲਬ ਮ੍ਰਿਤਕ ਪਿਆ ਹੈ ਜੀ। ਤੇ ਅਸੀਂ ਆਪਣੀ ਟੀਮ ਨੂੰ ਲੈ ਕੇ, ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਸੀਂ ਆਏ ਹਾਂ ਜੀ ਇੱਥੇ, ਤੇ ਆ ਕੇ ਆਹ ਜਿਹੜਾ ਜਾਨਵਰ ਹੈ ਉਹਨੂੰ ਦੇਖਿਆ ਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜੀ।
ਹੂੰ। ਆ ਨਾਲ ਆ ਜਾਓ।
ਤੇ ਇੱਥੇ ਮਤਲਬ ਆਪਣਾ ਡਾਕਟਰਾਂ ਦਾ।
ਨਾਲ ਆ ਜਾਓ।
ਤੇ ਮੇਰੇ ਵੱਲੋਂ ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਵੱਲੋਂ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਜੀ ਤੇ ਡਾਕਟਰਾਂ ਦੇ ਪੈਨਲ ਵੱਲੋਂ ਇੱਥੇ ਆ ਕੇ ਇਹਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ ਜੀ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੋ ਵੀ ਸਾਡੀ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ।
ਠੀਕ ਹੈ ਜੀ। ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਇਹਦੇ ਮਰਨ ਦਾ?
ਸਰ, ਇਹਦੇ ਬਾਰੇ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਆਪਣਾ ਜਿਹੜੇ ਡਾਕਟਰ ਹੈ, ਡਾਕਟਰ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਤੇ ਹੀ ਪਤਾ ਚੱਲੂਗਾ ਜੀ।
ਅੱਗੇ ਕੀ ਕਾਰਵਾਈ ਕਰੋਗੇ ਹੁਣ?
ਸਰ, ਹੁਣ ਤਾਂ ਆਪਾਂ ਇਹਨੂੰ ਲੈ ਕੇ ਜਾਵਾਂਗੇ ਜੀ ਇੱਥੋਂ, ਆਪਣੇ ਸਾਡੀ ਗੱਡੀ ਆ ਰਹੀ ਹੈ ਜੀ, ਇਹਨੂੰ ਲੈ ਕੇ ਜਾਵਾਂਗੇ ਤੇ ਇਹਦਾ ਸੰਸਕਾਰ ਵਗੈਰਾ ਕਰਾਂਗੇ ਜੀ।
ਇਹ ਦੇਖਿਆ ਗਿਆ ਵੀ ਕੁਝ ਦਿਨਾਂ ਤੋਂ ਜਿਹੜੇ ਜੰਗਲੀ ਜਾਨਵਰਾਂ ਦਾ ਕਾਫੀ ਸ਼ਿਕਾਰ ਹੁੰਦਾ ਹੈ ਜਾਂ ਕਿਤੇ ਬੰਬ ਵੀ ਫਟਦੇ ਆ, ਜਿਹਨੂੰ ਅਸੀਂ ਦੇਖਿਆ ਵੀ ਇੱਕ ਪੱਟੀ ਮਾਣਕਪੁਰ ਪੱਟੀ ਦੇ ਵਿੱਚ ਹੋਇਆ ਹੈ ਹਾਦਸਾ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨੇ ਕਾਰਨਾਂ ਨੂੰ, ਕੀ ਸਮਝਦੇ ਹੋ?
ਸਰ, ਏਰੀਆ ਹੁਣ ਆਪਣੇ ਕੋਲ ਬਹੁਤ ਜ਼ਿਆਦਾ ਹੈ ਜੀ। ਹੁਣ ਇਹ ਹੈ ਕਿ ਜਿੰਨੀ ਕੁ ਆਪ ਤੋਂ ਆਪਣਾ ਮਤਲਬ ਰਾਤ ਦੇ ਟਾਈਮ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਪਣੇ ਵੱਲੋਂ ਗਸ਼ਤ ਤਾਂ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ, ਤੇ ਬਟ ਏਰੀਆ ਜ਼ਿਆਦਾ ਹੋਣ ਕਰਕੇ ਤੇ ਏਰੀਆ ਖੁੱਲ੍ਹਾ ਹੋਣ ਕਰਕੇ ਥੋੜ੍ਹਾ ਇਸ ਚੀਜ਼ ਨੂੰ ਮਤਲਬ ਉਹ ਕਰਨ ਵਿੱਚ ਪਰੇਸ਼ਾਨੀ ਜਿਹੜੀ ਉਹ ਪੇਸ਼ ਆ ਰਹੀ ਹੈ ਜੀ। ਤੇ ਮੇਰੇ ਪਾ ਇਹ ਹੈ ਕਿ ਮੇਰੇ ਪਾ ਇੱਧਰ ਨੰਗਲ ਦੀ ਬੀਟ ਤੇ ਸੈਂਚਰੀ ਦੇ ਇਲਾਵਾ ਮੇਰੇ ਪਾ ਨੂਰਪੁਰ ਬੇਦੀ ਜੰਗਲੀ ਜੀਵ ਬੀਟ ਤੇ ਕਾਨਪੁਰ ਖੂਹੀ ਜੰਗਲੀ ਜੀਵ ਬੀਟ ਵੀ ਹੈ ਜੀ। ਮੈਨੂੰ ਫਿਰ ਇੱਧਰ ਵੀ ਮਤਲਬ ਮੈਨੂੰ ਉਹ ਕਰਨਾ ਪੈਂਦਾ ਜੀ, ਨਾਕੇ ਵਗੈਰਾ ਇੱਧਰ ਵੀ ਦੇਖਣਾ ਪੈਂਦਾ ਜੀ ਗਸ਼ਤ ਵਗੈਰਾ ਦਾ, ਤੇ ਮੈਨੂੰ ਉੱਧਰ ਵੀ ਨਾਲ ਹੀ ਇਹ ਕਰਨਾ ਪੈਂਦਾ, ਦੇਖਣਾ ਪੈਂਦਾ ਜੀ। ਤੇ ਉੱਧਰ ਮੇਰੇ ਪਾ ਇੱਕ ਆਪਣਾ ਬੀਟ, ਦੋਨਾਂ ਬੀਟਾਂ ਦੇ ਵਿੱਚ ਇੱਕ ਹੀ ਜਿਹੜਾ ਆਪਣਾ ਉਹ ਹੈ ਜੀ ਵਰਕਰ ਹੈ ਜੀ, ਜਿਹਦੇ ਨਾਲ ਮੈਂ ਮਤਲਬ ਕੰਮ ਚੱਲ ਰਿਹਾ ਹੁਣ।
ਹੋ ਜਾਣਾ।
ਹਾਂ,
ਠੀਕ ਹੈ, ਬਸ।
ਪਿੰਜਰੇ ਚੋਂ ਬਾਹਰ ਕੱਢ ਦਿੱਤਾ ਵਾ।
ਇੱਧਰ ਨੂੰ ਨਹੀਂ ਕੱਢਣਾ, ਇਹ
ਕਿਆ
ਮਸ਼ੀਨ ਵਾਲੇ ਤੇ ਕੱਢਣੀ।
ਕੱਢਣਾ ਨਹੀਂ।
ਮਸ਼ੀਨ ਆ ਗਈ ਸਮਾਨ ਨੂੰ।
ਬੋਲੋ ਯਾਰ, ਤੁਸੀਂ ਬੋਲਦੇ ਕਿਉਂ ਨਹੀਂ ਯਾਰ? ਪਤਾ ਕੀ ਹੈ, ਆਪ ਕਹਿੰਦਾ। ਹੂੰ ਬਲਰ ਕਰਨਾ ਕਰ ਦੇਣਾ ਮੈਂ।
ਆਸਾ ਤਾਂ ਜੰਗਲੀ ਜਾਨਵਰ ਵਾਸਤੇ ਰੱਖਿਆ ਗਿਆ ਹੋਣਾ ਨਾ।
ਹਾਈ ਹੋ ਗਈ, ਹਾਈ ਹਾਈ ਹੋ ਗਈ।
ਬਹੁਤਾ ਇੰਨਾ ਕਰ, ਠੀਕ ਹੈ, 15 ਸੈਕਿੰਡ।
ਦੇ ਦੇ ਯਾਰ, ਫੋਟੋ ਦੇ ਦੇ ਸਾਨੂੰ।
ਇੱਥੋਂ ਹੁਣ ਲਿਜਾ ਕੇ ਸੈਂਚਰੀ ਚ ਨੂੰ ਦਫਨਾਉਣ ਦੀ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕੀਤੀ, ਸੰਸਕਾਰ ਕੀਤਾ ਜਾਊਗਾ ਜੀ।
ਨਹੀਂ, ਸੰਸਕਾਰ ਜੀ, ਸੰਸਕਾਰ।
ਤੇ ਤੁਸੀਂ ਦੇਖ ਉਹਦਾ ਸ਼ਿਕਾਰ ਕੀਤਾ ਗਿਆ ਸੀਗਾ ਅਗਿਆਤ ਲੋਕਾਂ ਨੇ, ਜਿਹਨੂੰ ਮਹਿਕਮੇ ਨੇ ਚੁੱਕ ਕੇ ਉਹਦਾ ਪੋਸਟਮਾਰਟਮ ਕਰਾ ਕੇ ਉਹਦਾ ਜਿਹੜੀ ਦੁਧਾਰੂ ਪਸ਼ੂ ਆ ਮੱਝ, ਉਹਨੇ ਦੇਸੀ ਬੰਬ ਖਾ ਲਿਆ ਸੀ, ਜਿਹੜਾ ਕਿਤੇ ਸ਼ਿਕਾਰੀਆਂ ਨੇ ਸੂਰ ਨੂੰ ਜਾਂ ਹੋਰ ਜੰਗਲੀ ਜਾਨਵਰ ਨੂੰ ਮਾਰਨ ਵਾਸਤੇ ਲਗਾਇਆ ਰੱਖਿਆ ਹੁੰਦਾ। ਵਿਭਾਗ ਦੇ ਕਰਮਚਾਰੀ ਮੌਜੂਦ ਹੈ ਤੇ ਗੱਲ ਵੀ ਕਰਾਉਣ ਦੀ ਕੋਸ਼ਿਸ਼ ਕਰਾਂ।
ਹੱਥ ਏਦਾਂ ਹੀ ਚੱਲਦਾ। ਲੋਕੇਸ਼ਨ ਦਿਖਾਣੀ ਨਾ ਬਾਅਦ ਚ, ਬੋਲਣਾ ਨਹੀਂ ਵਿੱਚ।
ਘਰ ਬਸਾ ਕੇ ਲੈਪੜ ਨੂੰ ਸਾਂਭਰ ਬਸਾ ਕੇ ਛੋੜਦੀ ਆ। ਆਉਣ ਲੱਗੇ ਤੋਂ ਪਹਿਲਾਂ ਅਸੀਂ ਮੈਂ ਕਿਹਾ ਰਸ ਲਿਆ ਲਿਆ, ਮੈਂ ਕਿਹਾ ਹੁਣ ਫਿਰ ਉਹ ਕਰ ਲੈਂਦਾ।
ਕੀ ਗੱਲ ਹੈ
ਹੈਲੋ,
ਨਹੀਂ ਤੇ ਮੈਂ ਕਿਹਾ ਹੁਣ
ਮੈਂ ਲਾਈਵ ਕਰਨ ਲੱਗਾ, ਫੇਰ ਨਾ ਕਹੀ ਕਿ ਮੈਨੂੰ ਦੱਸਿਆ ਨਹੀਂ ਸੀ।
ਮੈਂ ਨਹੀਂ ਕਿਹਾ ਤੁਹਾਨੂੰ।
ਮੈਂ ਕਿਹਾ ਕਹੀਂ ਨਾ ਨਾ ਵੀ ਦੱਸਿਆ ਨਹੀਂ।
ਕਿਆ ਹੋਇਆ?
ਜਾਣਾ ਚੋਪੜਾ ਹੀ ਚੱਕਦੀ ਹੈ, ਥੋੜਾ ਜਿਹਾ ਜਾਲ ਜੇ ਅੰਦਰ ਜਾਣਾ।
ਨਹੀਂ ਨਹੀਂ, ਇੱਥੇ ਕਰ ਲੈਣਾ ਫਿਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਜੰਗਲੀ ਜੀਵਾਂ ਦਾ ਆਏ ਦਿਨ ਹੋ ਰਿਹਾ ਸ਼ਿਕਾਰ ਲਗਾਤਾਰ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਤੇ ਸ਼ਿਕਾਰੀ ਲੋਕਾਂ ਦੇ ਵੱਲੋਂ ਅਕਸਰ ਸ਼ਿਕਾਰ ਦੀ ਖਾਤਰ ਇਹਨਾਂ ਜਾਨਵਰਾਂ ਦਾ ਸ਼ਿਕਾਰ ਆਮ ਹੀ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਅੱਪਰ ਤੋਂ ਹੈ, ਜਿੱਥੇ ਹੁਣ ਇੱਕ ਵਾਰ ਫਿਰ ਤੋਂ ਇੱਕ ਸਾਂਬਰ ਮ੍ਰਿਤਕ ਪਾਇਆ ਗਿਆ। ਜਦੋਂ ਇਸ ਦੀ ਸੂਚਨਾ ਲੋਕਾਂ ਵੱਲੋਂ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਅਧਿਕਾਰੀਆਂ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਮਿਲੀ ਸੂਚਨਾ ਉਪਰੰਤ ਉਹ ਮੌਕੇ ਤੇ ਪਹੁੰਚੇ, ਜਿੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਦੇਖਿਆ ਕਿ ਇੱਕ ਸਾਂਬਰ ਮਰਿਆ ਹੋਇਆ ਪਾਇਆ ਗਿਆ ਹੈ। ਉਹਨਾਂ ਕਿਹਾ ਕਿ ਸਾਂਬਰ ਦੀ ਮੌਤ ਦੇ ਅਸਲ ਕਾਰਨਾਂ ਦਾ ਅਜੇ ਕੁਝ ਨਹੀਂ ਪਤਾ ਲੱਗ ਸਕਿਆ, ਪਰ ਇਸ ਸੰਬੰਧੀ ਇੱਕ ਡਾਕਟਰਾਂ ਦਾ ਪੈਨਲ ਤਿਆਰ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਇਸ ਦਾ ਪੋਸਟਮਾਰਟਮ ਕਰਕੇ ਰਿਪੋਰਟ ਤਿਆਰ ਕੀਤੀ ਜਾਵੇਗੀ ਤੇ ਉਸ ਦੀ ਰਿਪੋਰਟ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੱਸਿਓ।
ਸਰ, ਅਸੀਂ ਤਾਂ ਆਪਣੇ ਸਟਾਫ ਸਮੇਤ ਇੱਥੇ ਪੁੱਜੇ ਸੀਗੇ ਜੀ।
ਹਾਂਜੀ ਹਾਂਜੀ।
ਤੇ ਸਾਨੂੰ ਕਾਲ ਆਈ ਸੀਗੀ ਜੀ ਵੀ ਉੱਥੇ ਬ੍ਰਹਮਪੁਰ ਅੱਪਰ ਨਾ ਜੀ ਤੇ ਇੱਕ ਸਾਂਬਰ ਜਿਹੜਾ ਮ੍ਰਿਤਕ ਪਿਆ ਹੋਇਆ, ਤੇ ਮੈਂ ਤੇ ਸਾਡੇ ਜਸਵੀਰ ਜੀ ਇੰਚਾਰਜ ਸਾਹਿਬ, ਅਸੀਂ ਸਾਰੇ ਇੱਥੇ ਪੁੱਜੇ ਜੀ ਆ ਕੇ ਆਪਣੀ ਟੀਮ ਸਮੇਤ, ਤੇ ਜੋ ਸਾਡੇ ਹਾਈ ਅਫੀਸਰਾਂ ਦੇ ਹੁਕਮਾਂ ਅਨੁਸਾਰ ਇਹਦਾ ਪੋਸਟਮਾਰਟਮ ਕਰਵਾਇਆ ਸਰ, ਤੇ ਹੁਣ ਸਾਡੀ ਗੱਡੀ ਆ ਰਹੀ ਹੈ। ਇਹ ਤੋਂ ਬਾਅਦ ਇਹਨੂੰ ਸੈਂਚਰੀ 'ਚ ਲੈ ਕੇ ਜਿਹੜਾ ਹੈ ਇਹਦਾ ਦਾਹ ਸੰਸਕਾਰ ਕੀਤਾ ਜਾਊਗਾ ਜੀ।
ਕਿੰਨੀ ਕੁ ਏਜ ਹੈ ਸਰ ਇਹਦੀ ਸਾਂਬਰ ਦੀ?
ਇਹਦੀ 3 ਕੁ ਸਾਲ ਹੈ ਸਰ।
ਇਹ ਬੱਚਾ ਹੈ ਹਲੇ ਕਿ ਅਡਲਟ ਦੇ ਵਿੱਚ ਹੈ ਜਿੱਦਾਂ ਚੱਲ?
ਹਲੇ ਪ੍ਰੀ ਮੈਚੁਰ ਹੈ ਜੀ ਮਤਲਬ।
ਪ੍ਰੀ ਮੈਚਿਓਰ ਹੈ।
ਹਾਂਜੀ।
ਠੀਕ ਹੈ। ਜਦੋਂ ਲਗਾਤਾਰ ਹਾਦਸੇ ਵੱਧ ਰਹੇ ਆ, ਸਾਂਬਰ ਅਸੀਂ ਦੇਖਿਆ ਪਹਿਲੇ ਵੀ ਦੋ ਸਾਂਬਰ।
ਸਰ, ਸਿਆਲ ਨੂੰ ਐਕਚੁਅਲੀ ਆਪਣੇ ਫੂਡ ਦੀ ਤਲਾਸ਼ ਵਿੱਚ ਜਿੱਦਾਂ ਥੱਲੇ ਖੇਤਾਂ ਖੂਤਾਂ ਦੇ ਵਿੱਚ ਹਰਾ ਚਾਰਾ ਜਿੱਦਾਂ ਹੁੰਦਾ ਜੀ, ਉਹਦੀ ਤਲਾਸ਼ ਵਿੱਚ ਥੱਲੇ ਆ ਕੇ ਭਟਕ ਵੀ ਜਾਂਦੇ ਆ। ਹੁਣ ਇਹ ਜਾਲ ਸੀਗਾ ਸਰ, ਇਹਦੇ ਵਿੱਚ ਨਾ ਇਹ ਵੱਜ ਵੱਜ ਕੇ ਇੰਜਰਡ ਹੋ ਗਿਆ ਜੀ, ਤੇ ਉਹਦੇ ਕਰਕੇ ਫਿਰ ਕਈ ਵਾਰ ਬ੍ਰੇਨ ਇੰਜਰੀ ਜਿੱਦਾਂ ਜੋ ਵੀ ਹੈ ਉਹ ਵੀ ਹੋ ਸਕਦਾ ਹੈ, ਡੈਥ ਹੋ ਗਈ ਹੈ ਸਰ। ਬਾਕੀ ਤਾਂ ਪੋਸਟਮਾਰਟਮ ਹੋਇਆ ਸਰ, ਉਹਦੇ ਬਿਹਾਫ ਤੇ ਜੋ ਰਿਪੋਰਟ ਆਊਗੀ ਉਹ ਤੇ ਪਤਾ ਚੱਲੂਗਾ ਜੀ।
ਠੀਕ ਹੈ ਜੀ।
ਨਹੀਂ, ਜਿੱਦਾਂ ਹੁਣ ਮੂੰਹ ਤੇ ਕਹਿੰਦੇ ਵੀ ਮੂੰਹ ਵੀ ਫਟਿਆ ਹੋਇਆ ਇਹਦਾ, ਕਿਆ ਹੱਥ ਗੋਲਾ ਤਾਂ ਨਹੀਂ ਕਿਤੇ?
ਸਰ, ਉਹ ਜਿੱਦਾਂ ਜਾਲ ਹੈ ਨਾ ਜੀ, ਜਾਲ ਹੈ ਨਾ ਜੀ, ਉਹ ਨਹੀਂ, ਉਹ ਡਾਕਟਰ ਸਾਹਿਬ ਦਾ ਕਹਿੰਦੇ ਵੀ ਮਤਲਬ ਇੰਟਰਨਲ ਜੋ ਵੀ ਇੰਜਰੀ ਨਹੀਂ ਹੈ ਕੋਈ, ਤੇ ਬਾਕੀ ਪੋਸਟਮਾਰਟਮ ਦੇ ਬਿਹਾਫ ਤੇ ਪਤਾ ਚੱਲੂਗਾ ਜੀ ਕੀ ਹੈ।
ਹਾਂ, ਠੀਕ ਹੈ।
ਹੁਣ ਝਾਂਕੀ ਕੱਢਣੀ ਜੀ ਗੱਡੀ ਚ ਲਿਆ ਕੇ।
ਜੀ, ਕੀ ਇੱਥੇ ਹੋਇਆ ਹਾਦਸਾ?
ਸਰ, ਇਹ ਪਿੰਡ ਬ੍ਰਹਮਪੁਰ ਹੈ ਜੀ।
ਪਹਿਲੇ ਆਪਣਾ ਨਾਮ ਦੱਸ ਦਿਓ ਤੇ ਡੈਜ਼ਿਗਨੇਸ਼ਨ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਬਣਗਾੜ ਹੈ ਜੀ ਤੇ ਮੈਂ ਇੰਚਾਰਜ ਆਪਣਾ ਨੰਗਲ ਬੀਟ ਅਤੇ ਸੈਂਚਰੀ।
ਹਾਂਜੀ ਜੀ। ਠੀਕ ਹੈ ਜੀ।
ਤੇ ਸਰ, ਆਪਣਾ ਸਾਨੂੰ ਸਵੇਰੇ ਇੱਕ ਮਤਲਬ ਸੂਚਨਾ ਮਿਲੀ ਸੀ ਕਿ ਆਪਣਾ ਇਹ ਜਿਹੜਾ ਜਾਨਵਰ ਹੈ ਇਹ ਆਪਣਾ ਬ੍ਰਹਮਪੁਰ ਅੱਪਰ ਵੀ ਮਤਲਬ ਮ੍ਰਿਤਕ ਪਿਆ ਹੈ ਜੀ। ਤੇ ਅਸੀਂ ਆਪਣੀ ਟੀਮ ਨੂੰ ਲੈ ਕੇ, ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਸੀਂ ਆਏ ਹਾਂ ਜੀ ਇੱਥੇ, ਤੇ ਆ ਕੇ ਆਹ ਜਿਹੜਾ ਜਾਨਵਰ ਹੈ ਉਹਨੂੰ ਦੇਖਿਆ ਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜੀ।
ਹੂੰ ਆ ਨਾਲ ਆ ਜਾਓ।
ਤੇ ਇੱਥੇ ਮਤਲਬ ਆਪਣਾ ਡਾਕਟਰਾਂ ਦਾ
ਨਾਲ ਆ ਜਾਓ।
ਤੇ ਮੇਰੇ ਵੱਲੋਂ ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਵੱਲੋਂ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਜੀ, ਤੇ ਉਹਨਾਂ ਡਾਕਟਰਾਂ ਦੇ ਪੈਨਲ ਵੱਲੋਂ ਇੱਥੇ ਆ ਕੇ ਇਹਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ ਜੀ, ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੋ ਵੀ ਸਾਡੀ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ।
ਅੱਛਾ। ਠੀਕ ਹੈ ਜੀ। ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਇਹਦੇ ਮਰਨ ਦਾ?
ਸਰ, ਇਹਦੇ ਬਾਰੇ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਪਣਾ ਜਿਹੜੇ ਡਾਕਟਰ ਹੈ, ਡਾਕਟਰ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਤੇ ਹੀ ਪਤਾ ਚੱਲੂਗਾ ਜੀ।
ਅੱਗੇ ਕੀ ਕਾਰਵਾਈ ਕਰੋਗੇ ਹੁਣ?
ਸਰ, ਹੁਣ ਤਾਂ ਆਪਾਂ ਇਹਨੂੰ ਲੈ ਕੇ ਜਾਵਾਂਗੇ ਜੀ ਇੱਥੋਂ, ਆਪਣਾ ਸਾਡੀ ਗੱਡੀ ਆ ਰਹੀ ਹੈ ਜੀ, ਇਹਨੂੰ ਲੈ ਕੇ ਜਾਵਾਂਗੇ ਤੇ ਇਹਦਾ ਸੰਸਕਾਰ ਵਗੈਰਾ ਕਰਾਂਗੇ ਜੀ।
ਇਹ ਦੇਖਿਆ ਗਿਆ ਵੀ ਕੁਝ ਦਿਨਾਂ ਤੋਂ ਜਿਹੜੇ ਜੰਗਲੀ ਜਾਨਵਰਾਂ ਦਾ ਕਾਫੀ ਸ਼ਿਕਾਰ ਹੁੰਦਾ ਹੈ ਜਾਂ ਕਿਤੇ ਬੰਬ ਵੀ ਫਟਦੇ ਆ, ਜਿਹਨੂੰ ਅਸੀਂ ਦੇਖਿਆ ਵੀ ਇੱਕ ਪੱਟੀ ਮਾਣਕਪੁਰ ਪੱਟੀ ਦੇ ਵਿੱਚ ਹੋਇਆ ਹੈ ਹਾਦਸਾ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨੇ ਕਾਰਨਾਂ ਨੂੰ, ਕੀ ਸਮਝਦੇ ਹੋ?
ਸਰ, ਏਰੀਆ ਹੁਣ ਆਪਣੇ ਕੋਲ ਬਹੁਤ ਜ਼ਿਆਦਾ ਹੈ ਜੀ। ਹੁਣ ਇਹ ਹੈ ਕਿ ਜਿੰਨੀ ਕੁ ਅੱਪ ਤੋਂ ਆਪਣਾ ਮਤਲਬ ਰਾਤ ਦੇ ਟਾਈਮ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਪਣੇ ਵੱਲੋਂ ਗਸ਼ਤ ਤਾਂ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ, ਤੇ ਬਟ ਏਰੀਆ ਜ਼ਿਆਦਾ ਹੋਣ ਕਰਕੇ ਤੇ ਏਰੀਆ ਖੁੱਲ੍ਹਾ ਹੋਣ ਕਰਕੇ ਥੋੜ੍ਹਾ ਇਸ ਚੀਜ਼ ਨੂੰ ਮਤਲਬ ਉਹ ਕਰਨ ਵਿੱਚ ਪਰੇਸ਼ਾਨੀ ਜਿਹੜੀ ਉਹ ਪੇਸ਼ ਆ ਰਹੀ ਹੈ ਜੀ। ਤੇ ਮੇਰੇ ਪਾ ਇਹ ਹੈ ਕਿ ਮੇਰੇ ਪਾ ਇੱਧਰ ਨੰਗਲ ਦੀ ਬੀਟ ਤੇ ਸੈਂਚਰੀ ਦੇ ਇਲਾਵਾ ਮੇਰੇ ਪਾ ਨੂਰਪੁਰ ਬੇਦੀ ਜੰਗਲੀ ਜੀਵ ਬੀਟ ਤੇ ਕਾਨਪੁਰ ਖੂਹੀ ਜੰਗਲੀ ਜੀਵ ਬੀਟ ਵੀ ਹੈ ਜੀ। ਮੈਨੂੰ ਫਿਰ ਇੱਧਰ ਵੀ ਮਤਲਬ ਮੈਨੂੰ ਉਹ ਕਰਨਾ ਪੈਂਦਾ ਜੀ, ਨਾਕੇ ਵਗੈਰਾ ਇੱਧਰ ਵੀ ਦੇਖਣਾ ਪੈਂਦਾ ਜੀ, ਗਸ਼ਤ ਵਗੈਰਾ ਦਾ, ਤੇ ਮੈਨੂੰ ਉੱਧਰ ਵੀ ਨਾਲ ਹੀ ਇਹ ਕਰਨਾ ਪੈਂਦਾ, ਦੇਖਣਾ ਪੈਂਦਾ ਜੀ। ਤੇ ਉੱਧਰ ਮੇਰੇ ਪਾ ਇੱਕ ਆਪਣਾ ਬੀਟ, ਦੋਨਾਂ ਬੀਟਾਂ ਦੇ ਵਿੱਚ ਇੱਕ ਹੀ ਜਿਹੜਾ ਆਪਣਾ ਉਹ ਹੈ ਜੀ ਵਰਕਰ ਹੈ ਜੀ, ਜਿਹਦੇ ਨਾਲ ਮੈਂ ਮਤਲਬ ਕੰਮ ਚੱਲ ਰਿਹਾ ਹੁਣ।
ਹੋ ਜਾਣਾ।
ਹਾਂ।
ਠੀਕ ਹੈ, ਬਸ।
ਪਿੰਜਰੇ ਚੋਂ ਬਾਹਰ ਕੱਢ ਦਿੱਤਾ ਵਾ।
ਇੱਧਰ ਨੂੰ ਨਹੀਂ ਕੱਢਣਾ, ਇਹ
ਕਿਆ
ਮਸ਼ੀਨ ਵਾਲੇ ਚ ਕੱਢੂ।
ਕੱਢਣਾ ਨਹੀਂ।
ਮਸ਼ੀਨ ਆ ਗਈ ਸਮਾਨ ਨੂੰ।
ਬੋਲੋ ਯਾਰ, ਤੁਸੀਂ ਬੋਲਦੇ ਕਿਉਂ ਨਹੀਂ ਯਾਰ? ਪਤਾ ਕੀ ਹੈ, ਆਪ ਕਹਿੰਦਾ।
ਤੇ ਸਰ ਕੱਲ ਦੀ ਕੀਤੀ ਜਾ ਰਿਹਾ ਜਿਹੜਾ ਮੂੰਹ ਉੜ ਗਿਆ ਪਿਆ ਆਸਾ ਤਾਂ ਜੰਗਲੀ ਜਾਨਵਰ ਵਾਸਤੇ ਰੱਖਿਆ ਗਿਆ ਹੋਣਾ ਨਾ।
ਹੂੰ ਬਲਰ ਕਰਨਾ ਕਰ ਦੇਣਾ ਮੈਂ।
ਹਾਈ ਹੋ ਗਈ, ਹਾਈ ਹਾਈ ਹੋ ਗਈ।
ਬਹੁਤਾ ਇੰਨਾ ਕਰ, ਠੀਕ ਹੈ, 15 ਸੈਕਿੰਡ।
ਦੇ ਦੇ ਯਾਰ, ਫੋਟੋ ਦੇ ਦੇ ਸਾਨੂੰ।
ਇੱਥੋਂ ਹੁਣ ਲਿਜਾ ਕੇ ਸੈਂਚਰੀ ਚ ਨੂੰ ਦਫਨਾਉਣ ਦੀ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕੀਤੀ, ਸੰਸਕਾਰ ਕੀਤਾ ਜਾਊਗਾ ਜੀ।
ਸੰਸਕਾਰ
ਤੇ ਤੁਸੀਂ ਦੇਖ ਉਹਦਾ ਸ਼ਿਕਾਰ ਕੀਤਾ ਗਿਆ ਸੀਗਾ ਅਗਿਆਤ ਲੋਕਾਂ ਨੇ, ਜਿਹਨੂੰ ਮਹਿਕਮੇ ਨੇ ਚੁੱਕ ਕੇ ਉਹਦਾ ਪੋਸਟਮਾਰਟਮ ਕਰਾ ਕੇ ਉਹਦਾ ਜਿਹੜੀ ਦੁਧਾਰੂ ਪਸ਼ੂ ਆ ਮੱਝ, ਉਹਨੇ ਦੇਸੀ ਬੰਬ ਖਾ ਲਿਆ ਸੀ, ਜਿਹੜਾ ਕਿਤੇ ਸ਼ਿਕਾਰੀਆਂ ਨੇ ਸੂਰ ਨੂੰ ਜਾਂ ਹੋਰ ਜੰਗਲੀ ਜਾਨਵਰ ਨੂੰ ਮਾਰਨ ਵਾਸਤੇ ਲਗਾਇਆ ਰੱਖਿਆ ਹੁੰਦਾ। ਵਿਭਾਗ ਦੇ ਕਰਮਚਾਰੀ ਮੌਜੂਦ ਹੈ ਤੇ ਗੱਲ ਵੀ ਕਰਾਉਣ ਦੀ ਕੋਸ਼ਿਸ਼ ਕਰਾਂ।
ਕਾਫੀ ਤੇ ਹੀ ਚੱਲਦਾ। ਲੋਕੇਸ਼ਨ ਦਿਖਾਣੀ ਨਾ, ਬਾਅਦ ਚ ਬੋਲਣਾ ਨਹੀਂ ਵਿੱਚ।
ਘਰ ਬਸਾ ਕੇ ਲੈਪੜ ਨੂੰ ਸਾਹਮਣੇ ਬਸਾ ਕੇ ਛੋੜ ਦਿਆ। ਆਉਣ ਲੱਗੇ ਤੋਂ ਪਹਿਲਾਂ ਅਸੀਂ ਮੈਂ ਕਿਹਾ ਰਸ਼ ਜ਼ਿਆਦਾ, ਮੈਂ ਕਿਹਾ ਹੁਣ ਫਿਰ ਉਹ ਕਰ ਦਿੰਦਾ।
ਹੁਣ ਥੱਲੇ ਕਰੋ ਮਾੜੇ।
ਹੈਲੋ,
ਨਹੀਂ ਤੇ ਮੈਂ ਕਿਹਾ
ਮੈਂ ਲਾਈਵ ਕਰਨ ਲੱਗਾ, ਫੇਰ ਨਾ ਕਹੀ ਕਿ ਮੈਨੂੰ ਦੱਸਿਆ ਨਹੀਂ ਸੀ।
ਮੈਂ ਨਹੀਂ ਕਿਹਾ ਤੁਹਾਨੂੰ।
ਮੈਂ ਕਿਹਾ ਕਹੀ ਨਾ ਨਾ ਵੀ ਦੱਸਿਆ ਨਹੀਂ।
ਕਿਆ ਹੋਇਆ?
ਜਾਣਾ ਚੋਪੜਾ ਹੀ ਚੱਕਰ ਹੀ ਹੈ, ਥੋੜਾ ਜਿਹਾ ਜਾਲ ਜੇ ਅੰਦਰ ਜਾਣਾ।
ਨਹੀਂ ਨਹੀਂ, ਇੱਥੇ ਕਰ ਲੈਣਾ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਜੰਗਲੀ ਜੀਵਾਂ ਦਾ ਆਏ ਦਿਨ ਹੋ ਰਿਹਾ ਸ਼ਿਕਾਰ ਲਗਾਤਾਰ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਤੇ ਸ਼ਿਕਾਰੀ ਲੋਕਾਂ ਦੇ ਵੱਲੋਂ ਅਕਸਰ ਸ਼ਿਕਾਰ ਦੀ ਖਾਤਰ ਇਹਨਾਂ ਜਾਨਵਰਾਂ ਦਾ ਸ਼ਿਕਾਰ ਆਮ ਹੀ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਅੱਪਰ ਤੋਂ ਹੈ, ਜਿੱਥੇ ਹੁਣ ਇੱਕ ਵਾਰ ਫਿਰ ਤੋਂ ਇੱਕ ਸਾਂਬਰ ਮ੍ਰਿਤਕ ਪਾਇਆ ਗਿਆ। ਜਦੋਂ ਇਸ ਦੀ ਸੂਚਨਾ ਲੋਕਾਂ ਵੱਲੋਂ ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਅਧਿਕਾਰੀਆਂ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਮਿਲੀ ਸੂਚਨਾ ਉਪਰੰਤ ਉਹ ਮੌਕੇ ਤੇ ਪਹੁੰਚੇ, ਜਿੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਦੇਖਿਆ ਕਿ ਇੱਕ ਸਾਂਬਰ ਮਰਿਆ ਹੋਇਆ ਪਾਇਆ ਗਿਆ ਹੈ। ਉਹਨਾਂ ਕਿਹਾ ਕਿ ਸਾਂਬਰ ਦੀ ਮੌਤ ਦੇ ਅਸਲ ਕਾਰਨਾਂ ਦਾ ਅਜੇ ਕੁਝ ਨਹੀਂ ਪਤਾ ਲੱਗ ਸਕਿਆ, ਪਰ ਇਸ ਸੰਬੰਧੀ ਇੱਕ ਡਾਕਟਰਾਂ ਦਾ ਪੈਨਲ ਤਿਆਰ ਕੀਤਾ ਗਿਆ ਹੈ, ਜਿਨ੍ਹਾਂ ਵੱਲੋਂ ਇਸ ਦਾ ਪੋਸਟਮਾਰਟਮ ਕਰਕੇ ਰਿਪੋਰਟ ਤਿਆਰ ਕੀਤੀ ਜਾਵੇਗੀ ਤੇ ਉਸ ਦੀ ਰਿਪੋਰਟ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਜਾਨਵਰ ਹੈ।
ਦੱਸਿਓ।
ਸਰ, ਅਸੀਂ ਤਾਂ ਆਪਣੇ ਸਟਾਫ ਸਮੇਤ ਇੱਥੇ ਪੁੱਜੇ ਸੀਗੇ ਜੀ ਤੇ ਸਾਨੂੰ ਕਾਲ ਆਈ ਸੀਗੀ ਜੀ ਵੀ ਉੱਥੇ ਬ੍ਰਹਮਪੁਰ ਅੱਪਰ ਨਾ ਜੀ ਤੇ ਇੱਕ ਸਾਂਬਰ ਜਿਹੜਾ ਮ੍ਰਿਤਕ ਪਿਆ ਹੋਇਆ, ਤੇ ਮੈਂ ਤੇ ਸਾਡੇ ਜਸਵੀਰ ਜੀ ਇੰਚਾਰਜ ਸਾਹਿਬ, ਅਸੀਂ ਸਾਰੇ ਇੱਥੇ ਪੁੱਜੇ ਜੀ ਆ ਕੇ ਆਪਣੀ ਟੀਮ ਸਮੇਤ, ਤੇ ਜੋ ਸਾਡੇ ਹਾਈ ਅਫੀਸਰਾਂ ਦੇ ਹੁਕਮਾਂ ਅਨੁਸਾਰ ਇਹਦਾ ਪੋਸਟਮਾਰਟਮ ਕਰਵਾਇਆ ਸਰ, ਤੇ ਹੁਣ ਸਾਡੀ ਗੱਡੀ ਆ ਰਹੀ ਹੈ, ਇਹ ਤੋਂ ਬਾਅਦ ਇਹਨੂੰ ਸੈਂਚੁਰੀ ਲੈ ਕੇ ਜਿਹੜਾ ਹੈ ਇਹਦਾ ਦਾਹ ਸੰਸਕਾਰ ਕੀਤਾ ਜਾਊਗਾ ਜੀ।
ਹਾਂਜੀ ਹਾਂਜੀ। ਕਿੰਨੀ ਕੁ ਏਜ ਹੈ ਸਰ ਇਹਦੀ ਸਾਂਬਰ ਦੀ?
ਇਹਦੀ 3 ਕੁ ਸਾਲ ਹੈ ਸਰ।
ਇਹ ਬੱਚਾ ਹੈ ਹਲੇ ਕਿ ਅਡਲਟ ਦੇ ਵਿੱਚ ਹੈ ਜਿੱਦਾਂ ਚੱਲ?
ਹਲੇ ਪ੍ਰੀ ਮੈਚੁਰ ਹੈ ਜੀ, ਮਤਲਬ।
ਪ੍ਰੀ ਮੈਚਿਓਰ ਹੈ, ਠੀਕ ਹੈ।
ਹਾਂਜੀ।
ਜਦੋਂ ਲਗਾਤਾਰ ਹਾਦਸੇ ਵੱਧ ਰਹੇ ਆ, ਸਾਂਬਰ ਅਸੀਂ ਦੇਖਿਆ ਪਹਿਲੇ ਵੀ ਦੋ ਸਾਂਬਰ।
ਸਰ, ਸਿਆਲ ਨੂੰ ਐਕਚੁਅਲੀ ਆਪਣੇ ਫੂਡ ਦੀ ਤਲਾਸ਼ ਵਿੱਚ ਜਿੱਦਾਂ ਥੱਲੇ ਖੇਤਾਂ ਖੂਤਾਂ ਦੇ ਵਿੱਚ ਹਰਾ ਚਾਰਾ ਜਿੱਦਾਂ ਹੁੰਦਾ ਜੀ, ਉਹਦੀ ਤਲਾਸ਼ ਵਿੱਚ ਥੱਲੇ ਆ ਕੇ ਭਟਕ ਵੀ ਜਾਂਦੇ ਆ। ਹੁਣ ਇਹ ਜਾਲ ਸੀਗਾ ਸਾਰੇ ਇਹਦੇ ਵਿੱਚ ਨਾ ਇਹ ਵੱਜ ਵੱਜ ਕੇ ਇੰਜਰਡ ਹੋ ਗਿਆ ਜੀ, ਤੇ ਉਹਦੇ ਕਰਕੇ ਫਿਰ ਕਈ ਵਾਰ ਬ੍ਰੇਨ ਇੰਜਰੀ ਜਿੱਦਾਂ ਜੋ ਵੀ ਹੈ ਉਹ ਵੀ ਹੋ ਸਕਦਾ ਹੈ, ਡੈਥ ਹੋ ਗਈ ਹੈ ਸਰ। ਬਾਕੀ ਤਾਂ ਪੋਸਟਮਾਰਟਮ ਹੋਇਆ ਸਰ, ਉਹਦੇ ਬਿਹਾਫ ਤੇ ਜੋ ਰਿਪੋਰਟ ਆ ਗਈ ਉਹ ਤੇ ਪਤਾ ਚੱਲੂਗਾ ਜੀ।
ਠੀਕ ਹੈ
ਨਹੀਂ, ਜਿੱਦਾਂ ਹੁਣ ਮੂੰਹ ਤੇ ਕਹਿੰਦੇ ਵੀ ਮੂੰਹ ਵੀ ਫਟਿਆ ਹੋਇਆ ਇਹਦਾ, ਕਿਆ ਹੱਥ ਗੋਲਾ ਤਾਂ ਨਹੀਂ ਕਿਤੇ?
ਸਰ, ਉਹ ਜਿੱਦਾਂ ਜਾਲ ਹੈ ਨਾ ਜੀ, ਜਾਲ ਹੈ ਨਾ ਜੀ, ਉਹ ਨਹੀਂ, ਉਹ ਡਾਕਟਰ ਸਾਹਿਬ ਦਾ ਕਹਿੰਦੇ ਵੀ ਮਤਲਬ ਇੰਟਰਨਲ ਜੋ ਵੀ ਇੰਜਰੀ ਨਹੀਂ ਹੈ ਕੋਈ, ਤੇ ਬਾਕੀ ਪੋਸਟਮਾਰਟਮ ਦੇ ਬਿਹਾਫ ਤੇ ਪਤਾ ਚੱਲੂਗਾ ਜੀ ਕੀ ਹੈ।
ਹਾਂ, ਠੀਕ ਹੈ।
ਹੁਣ ਝਾਂਕੀ ਕੱਢਣੀ ਜੀ ਗੱਡੀ ਚ ਲਿਆ ਕੇ।
ਜੀ। ਕੀ ਇੱਥੇ ਹੋਇਆ ਹਾਦਸਾ?
ਸਰ, ਇਹ ਪਿੰਡ ਬ੍ਰਹਮਪੁਰ ਹੈ ਜੀ। ਸਾਨੂੰ
ਪਹਿਲੇ ਆਪਣਾ ਨਾਮ ਦੱਸ ਦਿਓ ਤੇ ਡੈਜ਼ਿਗਨੇਸ਼ਨ।
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਬਣਗਾੜ ਹੈ ਜੀ ਅਤੇ ਮੈਂ ਇੰਚਾਰਜ ਆਪਣਾ ਨੰਗਲ ਬੀਟ ਅਤੇ ਸੈਂਚਰੀ।
ਹਾਂਜੀ ਜੀ, ਠੀਕ ਹੈ ਜੀ।
ਅਤੇ ਸਰ, ਆਪਣਾ ਸਾਨੂੰ ਸਵੇਰੇ ਇੱਕ ਮਤਲਬ ਸੂਚਨਾ ਮਿਲੀ ਸੀ ਕਿ ਆਪਣਾ ਇਹ ਜਿਹੜਾ ਜਾਨਵਰ ਹੈ ਇਹ ਆਪਣਾ ਬ੍ਰਹਮਪੁਰ ਅੱਪਰ ਵੀ ਮਤਲਬ ਮ੍ਰਿਤਕ ਪਿਆ ਜੀ। ਅਤੇ ਅਸੀਂ ਆਪਣੀ ਟੀਮ ਨੂੰ ਲੈ ਕੇ, ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਅਤੇ ਅਸੀਂ ਆਏ ਹਾਂ ਜੀ ਇੱਥੇ, ਅਤੇ ਆ ਕੇ ਆਹ ਜਿਹੜਾ ਜਾਨਵਰ ਹੈ ਉਹਨੂੰ ਦੇਖਿਆ ਅਤੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜੀ।
ਹੂੰ ਆ ਨਾਲ ਆ ਜਾਓ।
ਅਤੇ ਇੱਥੇ ਮਤਲਬ ਆਪਣਾ ਡਾਕਟਰਾਂ ਦਾ
ਨਾਲ ਆ ਜਾਓ।
ਤੇ ਮੇਰੇ ਵੱਲੋਂ ਆਪਣੇ ਜਿਹੜੇ ਸੀਨੀਅਰ ਅਫਸਰ ਹੈ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਵੱਲੋਂ ਜਿਹੜਾ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਜੀ, ਤੇ ਉਹਨਾਂ ਡਾਕਟਰਾਂ ਦੇ ਪੈਨਲ ਵੱਲੋਂ ਇੱਥੇ ਆ ਕੇ ਇਹਦਾ ਜਿਹੜਾ ਪੋਸਟਮਾਰਟਮ ਕੀਤਾ ਗਿਆ ਜੀ, ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੋ ਵੀ ਸਾਡੀ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ।
ਅੱਛਾ। ਠੀਕ ਹੈ ਜੀ। ਤੁਹਾਨੂੰ ਲੱਗਦਾ ਕੀ ਕਾਰਨ ਹੋ ਸਕਦਾ ਇਹਦੇ ਮਰਨ ਦਾ?
ਸਰ, ਇਹਦੇ ਬਾਰੇ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਪਣਾ ਜਿਹੜੇ ਡਾਕਟਰ ਹੈ, ਡਾਕਟਰ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਤੇ ਹੀ ਪਤਾ ਚੱਲੂਗਾ ਜੀ।
ਅੱਗੇ ਕੀ ਕਾਰਵਾਈ ਕਰੋਗੇ ਹੁਣ?
ਸਰ, ਹੁਣ ਤਾਂ ਆਪਾਂ ਇਹਨੂੰ ਲੈ ਕੇ ਜਾਵਾਂਗੇ ਜੀ ਇੱਥੋਂ, ਆਪਣਾ ਸਾਡੀ ਗੱਡੀ ਆ ਰਹੀ ਹੈ ਜੀ, ਇਹਨੂੰ ਲੈ ਕੇ ਜਾਵਾਂਗੇ ਤੇ ਇਹਦਾ ਸੰਸਕਾਰ ਵਗੈਰਾ ਕਰਾਂਗੇ ਜੀ।
ਇਹ ਦੇਖਿਆ ਗਿਆ ਵੀ ਕੁਝ ਦਿਨਾਂ ਤੋਂ ਜਿਹੜੇ ਜੰਗਲੀ ਜਾਨਵਰਾਂ ਦਾ ਕਾਫੀ ਸ਼ਿਕਾਰ ਹੁੰਦਾ ਹੈ ਜਾਂ ਕਿਤੇ ਬੰਬ ਵੀ ਫਟਦੇ ਆ, ਜਿਹਨੂੰ ਅਸੀਂ ਦੇਖਿਆ ਵੀ ਇੱਕ ਪੱਟੀ ਮਾਣਕਪੁਰ ਪੱਟੀ ਦੇ ਵਿੱਚ ਹੋਇਆ ਹੈ ਹਾਦਸਾ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਨੇ ਕਾਰਨਾਂ ਨੂੰ, ਕੀ ਸਮਝਦੇ ਹੋ?
ਸਰ, ਏਰੀਆ ਹੁਣ ਆਪਣੇ ਕੋਲ ਬਹੁਤ ਜ਼ਿਆਦਾ ਹੈ ਜੀ। ਹੁਣ ਇਹ ਹੈ ਕਿ ਜਿੰਨੀ ਕੁ ਆਪ ਤੋਂ ਆਪਣਾ ਮਤਲਬ ਰਾਤ ਦੇ ਟਾਈਮ ਦੇ ਵਿੱਚ ਆਪਾਂ ਕਰ ਸਕਦੇ ਹਾਂ ਆਪਣੇ ਵੱਲੋਂ ਗਸ਼ਤ ਤਾਂ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ, ਤੇ ਬਟ ਏਰੀਆ ਜ਼ਿਆਦਾ ਹੋਣ ਕਰਕੇ ਤੇ ਏਰੀਆ ਖੁੱਲ੍ਹਾ ਹੋਣ ਕਰਕੇ ਥੋੜ੍ਹਾ।